ਸੀਗੀ, ਉਹਦੇ ਆਂਦੇ ਸਾਰ ਹੱਥ ਪਾਉਣ ਲੱਗੇ, ਮਾਰਨ ਲੱਗੇ।
ਕਿਹਨੇ ਮਾਰਿਆ? ਲੜਾਈ ਕਦੋਂ ਹੋਈ ਹੈ?
ਉਹਨੇ ਸ਼ਾਮ ਨੂੰ 8 ਵਜੇ ਆਂਦੇ ਸਾਰ ਕਾਲਰ ਪਕੜ ਲਿੱਤਾ, ਕਾਲਰ ਪਕੜ ਕੇ ਖਿੱਚ ਕੇ ਮਾਰਨੇ ਲੱਗ ਗਿਆ। ਮੈਂ ਛੁਡਾਨੇ ਲੱਗੀ, ਮੇਰੇ ਸਿਰ ਮੇ ਡੰਡਾ ਮਾਰਾ, ਫਿਰ ਕੜਾ ਮਾਰਿਆ ਅੱਗੇ ਅੱਖ ਤੇ।
ਮੈਂ ਵੀ ਕੰਮ ਤੋਂ ਆ ਕੇ ਬੈਠੇ ਹੀ ਪਿਆ ਸੀਗਾ। ਚਲੋ ਆ ਕੇ ਮੇਰੇ ਨਾਲ ਗੱਲਬਾਤ ਕਰਦੇ, ਕਿਆ ਸੀਗੀ ਪਰੇਸ਼ਾਨੀ, ਕਿਆ ਦਿੱਕਤ ਹੋ ਰਹੀ ਸੀ ਤੁਹਾਨੂੰ? ਤੁਸੀਂ ਮੇਰੇ ਨਾਲ ਗੱਲ ਕਰਦੇ, ਤਾਲੇ ਪਿੱਛੇ ਤੁਸੀਂ ਪੈਸੇ ਮੰਗਦੇ ਹੋ। ਅਸੀਂ ਜਦ ਤਾਲਾ ਲੱਗਿਆ ਪਿਆ, ਤਾਲੇ ਕਿਸ ਚੀਜ਼ ਦੇ ਪੈਸੇ ਦੇਈਏ ਅਸੀਂ ਤੁਹਾਨੂੰ? ਉਸਕੇ ਮੁੰਡੇ ਜਿਹੜੀ ਮੇਰੀ ਕੁੜੀ ਨੂੰ ਥੱਪੜ ਮਾਰੇ, ਮੇਰੀ ਕੁੜੀ ਬੇਹੋਸ਼ ਹੋ ਗਈ। ਉਸ ਤੋਂ ਪਹਿਲੇ ਮੈਂ ਕੁੜੀ ਦੀ ਐਨਕਾਂ ਬਣਵਾ ਕੇ, ਚੈੱਕ ਕਰਾ ਕੇ ਅੱਖਾਂ ਲੈ ਕੇ ਆਇਆ ਥਾ। ਮੈਂ ਹੁਣ ਦੋ ਦੋ ਬੰਦੇ ਲਈ ਕਿੱਥੋਂ ਪਰੇਸ਼ਾਨ ਹੋ ਕੇ ਭੱਜਦਾ ਫਿਰਾਂਗਾ ਇਹਨਾਂ ਪਿੱਛੇ।
ਕੀ ਨਾਮ ਹੈ ਤੁਹਾਡਾ?
ਚੰਦਰਕਲਾ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਮਥੁਰਾ ਕਲੋਨੀ।
ਕੀ ਗੱਲ ਹੋਈ ਹੈ?
ਹੋਈ ਸੀਗੀ, ਉਹਦੇ ਆਂਦੇ ਸਾਰ ਹੱਥ ਪਾਉਣ ਲੱਗੇ, ਮਾਰਨ ਲੱਗੇ।
ਕਿਹਨੇ ਮਾਰਿਆ? ਲੜਾਈ ਕਦੋਂ ਹੋਈ ਹੈ?
ਉਹਨੇ ਸ਼ਾਮ ਨੂੰ 8 ਵਜੇ।
ਕਦੋਂ?
ਸ਼ਨੀਵਾਰ।
ਸ਼ਨੀਵਾਰ ਨੂੰ।
ਕਿਹਦੇ ਨਾਲ ਲੜਾਈ ਹੋਈ ਹੈ?
ਈਸਰ ਸਿੰਘ।
ਈਸਰ ਸਿੰਘ ਨੂੰ। ਉਹਦੇ ਮੁੰਡੇ ਨੂੰ ਆਂਦੇ ਸਾਰ ਕਾਲਰ ਪਕੜ ਲਿੱਤਾ, ਕਾਲਰ ਪਕੜ ਕੇ ਖਿੱਚ ਕੇ ਮਾਰਨੇ ਲੱਗ ਗਿਆ। ਮੈਂ ਛੁਡਾਨੇ ਲੱਗੀ, ਮੇਰੇ ਸਿਰ ਮੇ ਡੰਡਾ ਮਾਰਾ, ਫਿਰ ਕੜਾ ਮਾਰਿਆ ਅੱਗੇ ਅੱਖ ਤੇ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਕਾਰਨ ਇਹ ਹੈ, ਤਾਲਾ ਅਸੀਂ ਤਾਲਾ ਲਗਾਉਂਦੇ ਸੀ, ਉਹਨਾਂ ਨੇ ਨਵਾਂ ਤਾਲਾ ਲਾ ਕੇ ਲਗਾਉਣ ਲੱਗਿਆ, ਨਾ ਕਿਰਾਏਦਾਰ ਰੱਖਿਆ। ਤਾਂ ਉਹਨਾਂ ਨੇ ਮੈਂ ਕਿਹਾ ਕਿ ਤਾਲਾ ਕੇ ਪੈਸੇ ਮੰਗਣ ਲੱਗਿਆ। ਹਮ ਕੱਲ यही बात कहा मैंने, जब मैं पहले से अपना ताला लगाती ਸੀ, ਹੁਣ ਵੀ ਮੈਂ ਆਪਣਾ ਤਾਲਾ ਲਗਾ ਲੈ ਰਹੀ ਹਾਂ। ਬਸ ਇਤਨੇ ਬਾਤ ਹੋਈ ਸੀਗੀ, ਔਰ ਕੁਝ ਬਾਤ ਨਹੀਂ ਹੋਈ ਸੀਗੀ। ਫਿਰ ਆਪ ਘਰ ਚਲੀ ਗਿਆ ਸੀਗਾ। ਫਿਰ ਉਹਦੇ ਸ਼ਾਮ ਨੂੰ ਆਂਦੇ ਹੱਥ ਚੱਕਣ ਲੱਗਿਆ ਆਂਦੇ ਸਰ ਦੇ।
ਤਾਲੇ ਪਿੱਛੇ ਲੜਾਈ ਹੋਈ ਹੈ?
ਹਾਂਜੀ।
ਨਹੀਂ, ਉਹ ਕਹਿੰਦਾ ਪਿੱਛੇ ਦਾ ਰਸਤਾ, ਪਿੱਛੇ ਦਾ ਰਸਤਾ।
ਹਾਂ, ਪਿਛਲੇ ਰਸਤੇ ਤੋਂ ਹੀ ਆਉਣ
ਪਿੱਛੇ ਸੇ ਰਸਤਾ ਹੈ ਜੀ, ਮੈਂ ਮੋਟਰਸਾਈਕਲ ਕੱਢਣਾ ਨਹੀਂ ਦੇ ਰਿਹਾ ਸੀਗਾ। ਮੇਰਾ ਘਰ ਵਾਲਾ ਕੋ 2-3 ਦਿਨ ਸੇ ਬੈਠਾ ਸੀਗਾ।
ਉਹੀ ਪਿਛਲੇ ਗੇਟ ਦੇ ਤਾਲੇ ਪਿੱਛੇ ਲੜਾਈ।
ਕੋਈ ਦਾੜੀ ਦੂੜੀ ਪੱਟੀ ਹੈ ਤੁਸੀਂ?
ਨਹੀਂ, ਦਾੜੀ ਉੜੀ ਆਪਾਂ ਨੇ ਪੱਟੀ ਨਹੀਂ। ਮੈਂ ਤਾਂ ਆਪਣੇ ਘਰ ਵਾਲੇ ਨੂੰ ਛੁਡਾ ਰਹੀ ਸੀ, ਦਾੜੀ ਤਾਂ ਆਈ ਨਹੀਂ।
ਕਿੰਨੇ ਕੁ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਸਿਰ ਮੇ ਇੱਧਰ ਲੱਗੀ ਹੈ, ਡੰਡਾ ਮਾਰਿਆ, ਟਾਕਾ ਲੱਗਿਆ ਹੈ, ਸੱਤ ਟਾਕੇ ਲੱਗੇ ਹੈ, ਪਿੱਛੇ ਅੱਖ ਤੇ ਮਾਰਿਆ ਹੈਗਾ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕੀ ਕਰਨਾ ਚਾਹੁੰਦੇ ਹੋ?
ਪਰ ਜਿਵੇਂ ਉਹਨੂੰ ਪਰਚੇ ਪਵਾਉਣਾ ਹੈ।
ਥਾਣਾ ਕਿਹੜਾ ਪੈਂਦਾ?
ਥਾਣਾ ਕੋਤਵਾਲੀ।
ਪੁਲਿਸ ਕੰਪਲੀਟ ਕਰਾਈ ਹੈ?
ਹਾਂਜੀ, ਰਜਿੰਦਰਾ ਸੇ ਜਿਵੇਂ ਉਹਨੇ ਬਿਆਨ ਲਿੱਤੇ ਸੀ, ਆਈ ਨਹੀਂ ਮੁੜ ਕੇ।
ਕੀ ਨਾਮ ਵੀਰੇ?
ਆਹ ਵੀਰੇ ਕਿ ਤਾਲੇ ਪਿੱਛੇ ਹੋਈ ਸੀਗੀ।
ਨਾਮ ਕੀ ਹੈ?
ਮੇਰਾ ਜੀ, ਮੇਰਾ ਹਰੀਮੋਹਨ ਨਾਮ ਹੈ ਜੀ। ਐ ਮੁਕਰੀ ਬੋਲਦੇ ਜੀ, ਮਥੁਰਾ ਕਲੋਨੀ 'ਚ ਜਿਹੜੇ ਪਹਿਚਾਣ ਕਰਦੇ ਆ ਮੇਰੀ।
ਕੀ ਗੱਲ ਕੀ ਹੋਈ ਸੀ?
ਗੱਲ ਕੁਛ ਨਹੀਂ, ਮੈਂ ਵੀ ਕੰਮ ਤੋਂ ਆ ਕੇ ਬੈਠੇ ਹੀ ਪਿਆ ਸੀਗਾ। ਚਲੋ ਆ ਕੇ ਮੇਰੇ ਨਾਲ ਗੱਲਬਾਤ ਕਰਦੇ, ਕਿਆ ਸੀਗੀ ਪਰੇਸ਼ਾਨੀ, ਕਿਆ ਦਿੱਕਤ ਹੋ ਰਹੀ ਸੀ ਤੁਹਾਨੂੰ? ਤੁਸੀਂ ਮੇਰੇ ਨਾਲ ਗੱਲ ਕਰਦੇ, ਤਾਲੇ ਪਿੱਛੇ ਤੁਸੀਂ ਪੈਸੇ ਮੰਗਦੇ ਹੋ। ਅਸੀਂ ਜਦ ਤਾਲਾ ਲੱਗਿਆ ਪਿਆ, ਤਾਲੇ ਕਿਸ ਚੀਜ਼ ਦੇ ਪੈਸੇ ਦੇਈਏ ਅਸੀਂ ਤੁਹਾਨੂੰ? ਤੁਸੀਂ ਮੇਰੇ ਨਾਲ ਗੱਲ ਕਰਦੇ, ਕੋਈ ਦਿੱਕਤ ਨਹੀਂ ਸੀ। ਉਹੀ ਗੱਲ ਤੁਸੀਂ ਸਾਈਡ 'ਤੇ ਮੇਰੇ ਨਾਲ ਕਰ ਸਕਦੇ ਸੀਗੇ। ਤੁਸੀਂ ਮੇਰਾ ਕਾਲਰ ਫੜ ਕੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੁਸੀਂ ਆ ਕੇ ਹਾਥਾਪਾਈ ਕਰਨ ਲੱਗ ਗਏ। ਹਾਥਾਪਾਈ ਕਰਦੇ ਕਰਦੇ ਤੁਸੀਂ ਮੇਰੇ ਘਰ ਵਾਲੇ ਨੂੰ ਬਤਾਓ, ਮੇਰੇ ਹੱਥ ਚੱਕਿਆ ਇਹਨਾਂ ਨੇ, ਮਾਰਿਆ, ਅਸੀਂ ਲੈ ਕੇ ਉਹਨੂੰ ਭੱਜ ਦੌੜਨ ਲੱਗ ਗਏ। ਚਲੋ ਇਹਨੂੰ ਤਾਂ ਮਾਰਿਆ ਮਾਰਿਆ, ਮੇਰੀ ਕੁੜੀ ਕੇ ਥੱਪੜ ਕਿਉਂ ਮਾਰਿਆ ਉਸਕੇ ਮੁੰਡੇ ਨੇ?
ਉਸਕੇ ਮੁੰਡੇ ਜਿਹੜੀ ਮੇਰੀ ਕੁੜੀ ਨੂੰ ਥੱਪੜ ਮਾਰੇ, ਮੇਰੀ ਕੁੜੀ ਬੇਹੋਸ਼ ਹੋ ਗਈ। ਉਸ ਤੋਂ ਪਹਿਲੇ ਮੈਂ ਕੁੜੀ ਦੀ ਐਨਕਾਂ ਬਣਵਾ ਕੇ, ਚੈੱਕ ਕਰਾ ਕੇ ਅੱਖਾਂ ਲੈ ਕੇ ਆਇਆ ਥਾ। ਮੈਂ ਹੁਣ ਦੋ ਦੋ ਬੰਦੇ ਲਈ ਕਿੱਥੋਂ ਪਰੇਸ਼ਾਨ ਹੋ ਕੇ ਭੱਜਦਾ ਫਿਰਾਂਗਾ ਇਹਨਾਂ ਪਿੱਛੇ? 10 ਦਿਨ ਤੋਂ ਸਾਨੂੰ ਘਰੇ ਬਿਠਾ ਰੱਖਿਆ ਪਿਆ ਹੈਗਾ।
ਲੜਾਈ ਕਦੋਂ ਹੋਈ ਸੀ?
ਲੜਾਈ ਪਿਛਲੇ ਸ਼ਨੀਵਾਰ ਹੋਈ ਸੀਗੀ ਜੀ।
ਕਿਵੇਂ ਦੀ ਕਾਰਵਾਈ ਜਾਂਦੀ ਹੈ?
ਕੁਛ ਨਹੀਂ ਕਰਨਾ ਜੀ, ਜਿਹੜੇ ਬੰਦੇ ਨੇ ਇਸ ਤਰ੍ਹਾਂ ਨਜਾਇਜ਼ ਕਰੀ ਪਈ ਹੈ, ਇਸ ਨੂੰ ਕੁਛ ਨਹੀਂ ਕਰਨਾ, ਪਰ ਪਰਚਾ ਪਵਾ ਕੇ ਬਸ ਇਹਨੂੰ ਵੀ ਧੱਕੇ ਖਾਣ ਦੇ ਉਹ ਕਰਨਾ ਹੈ ਜੀ ਬਸ।
ਮਾਲਕ ਮਕਾਨ ਆ ਤੁਹਾਡਾ?
ਹਾਂਜੀ।
ਫਿਰ ਉਹਨਾਂ ਕਹਿੰਦਾ ਮੇਰੀ ਦਾੜੀ ਦੂੜੀ ਪੱਟੀ ਹੈ।
ਦਾੜੀ ਦੂੜੀ ਅਸੀਂ ਕੁਛ ਨਹੀਂ ਪੱਟੀ, ਅਸੀਂ ਤਾਂ ਲੜਾਈ ਝਗੜਾ ਵੀ ਨਹੀਂ ਕਰ ਪਾਏ ਜੀ। ਅਸੀਂ ਲੜਾਈ ਝਗੜਾ ਕਰ ਪਾਉਂਦੇ ਤਾਂ ਬਤਾਓ ਸੱਟਾਂ ਪੇਟਾਂ ਉਹਨਾਂ ਦੀ ਤਾਂ ਲੱਗਦੀਆਂ। ਅਸੀਂ ਸੱਟਾਂ ਪਿੱਛੇ ਪਿੱਛੇ ਤਾਂ ਅਸੀਂ ਆਪਣੀ ਜਨਾਨੀ ਲੈ ਕੇ ਬਚਾਵਾਂ ਕਿ ਉਹਨਾਂ ਨਾਲ ਲੜਾਈ ਕਰਾਂ? ਮੈਂ ਇਕੱਲਾ ਬੰਦਾ, ਉਹ ਦੋ ਆਦਮੀ।
ਬੰਦੇ ਆਪਣਾ ਲੈ ਕੇ ਆਇਆ।
ਫਿਰ ਬਾਅਦ ਮੈਂ ਸਾਨੂੰ ਅਸੀਂ ਹਸਪੀਟਲ ਗਏ, ਬਾਅਦ ਵਿੱਚ ਮੇਰੇ ਬੱਚਿਆਂ ਉੱਤੇ ਅਟੈਕ ਕਰਨ ਵਾਸਤੇ ਉਹ ਮੁੰਡਾ ਉਹਦੇ ਹੋਰ ਮੁੰਡੇ ਲੈ ਕੇ ਆ ਗਿਆ, ਵੀਡੀਓ ਬਣਾਈ ਪਈ ਹੈ। ਹੈਂ, ਇਹ ਬਾਅਦ ਵਿੱਚ ਕਿਹੜੀ ਤੁਸੀਂ ਗੱਲਾਂ ਕਰ ਰਹੇ ਹੋ? ਕੱਲ੍ਹ ਨੂੰ ਸਾਨੂੰ ਅਸੀਂ ਸੋ ਰਹੇ ਹੋ ਤੇ ਸਾਨੂੰ ਮਾਰ ਕੇ ਚਲੇ ਜਾਓ। ਨਾ ਤੁਸੀਂ ਕੋਈ ਸਾਡੀ ਸੁਣਵਾਈ, ਨਾ ਕੋਈ ਇਨਕੁਆਇਰੀ ਹੋ ਰਹੀ ਹੈਗੀ ਹੈ। ਸਾਨੂੰ ਕਿੰਨੇ ਦਿਨ ਹੋ ਗਏ ਹਸਪੀਟਲ ਧੱਕੇ ਖਾਂਦਾ, ਘਰੇ ਹੀ ਬੈਠ ਸੱਟਾਂ ਪੇਟਾਂ ਲੱਗੀਆਂ। ਕੱਲ੍ਹ ਨੂੰ ਤੁਸੀਂ ਕਿਰਾਏ 'ਤੇ ਖੜੇ ਹੋ ਜਾਓਗੇ, ਮੈਂ ਕਿਰਾਇਆ ਕਿੱਥੋਂ ਦਾਂਗਾ ਤੁਹਾਨੂੰ?